ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ ਕਿਸਾਨ ਦੋਸਤੋ ਅੱਜ ਆਪਾਂ ਗੱਲ ਕਰਨੀ ਹੈ ਮੱਕੀ ਦੇ ਵਿੱਚ ਨਦੀਨਾ ਨੂੰ ਕਿਵੇਂ ਕੰਟਰੋਲ ਕਰਨਾ ਜਿਸ ਖੇਤ ਦੇ ਵਿੱਚ ਮੈਂ ਖਲੋਤਾ ਹੈ ਵੀਡੀਓ ਬਣ ਰਹੀ ਹੈ ਇਹ ਮੱਕੀ ਲਗਭਗ ਮਹੀਨਾ ਪਹਿਲਾਂ ਦੀ ਲੱਗੀ ਹੋਈ ਹੈ ਮਟਰਾਂ ਵਾਲੀ ਵੈਲੀ ਦੀ ਮੱਕੀ ਹੈ ਤੇ ਮਟਰਾਂ ਦੇ ਨਾਲ ਜਿਹੜੇ ਗੰਦ ਚੱਲ ਰਹੇ ਸੀ ਐਂਡ ਵਾਲੀ ਸਟੇਜ ਦੇ ਵਿੱਚ ਥੋੜੇ ਵੱਡੇ ਹੋ ਕੇ ਰਹਿ ਗਏ ਸੀ ਜਿਹਦੇ ਵਿੱਚ ਮੇਜਰ ਹੈ ਬੜੀ ਵੱਡੀ ਵੱਡੀ ਤੁਹਾਨੂੰ ਪਾਲਕ ਨਜ਼ਰ ਆਊਗੀ ਕੈਮਰਾਮੈਨ ਜੀ ਧਿਆਨ ਕਰਿਓ ਪਾਲਕ ਬਹੁਤ ਵੱਡੀ ਹੈ ਮਟਰ ਵੀ ਉੱਗ ਆਏ ਆ ਮਾਣੇ ਦੇ ਬੂਟੇ ਵੀ ਨਿਕਲ ਰਹੇ ਆ ਛੋਟੇ ਛੋਟੇ ਮਕੜਾ ਘਾਹ ਵੀ ਹੈਗਾ ਬਾਥੂ ਵੀ ਹੈਗਾ ਤੇ ਖੇਤ ਦੇ ਵਿੱਚ ਥੱਲੇ ਛੋਟੀ ਛੋਟੀ ਕੋਈ ਉਗਣੀ ਸ਼ੁਰੂ ਹੋ ਗਈ ਹੈ ਕੋਈ ਉਗ ਰਹੀ ਹੈ ਸੋ ਜਿਨੇਕ ਤਰ੍ਹਾਂ ਦੇ ਗੰਦ ਮੱਕੀ ਦੇ ਵਿੱਚ ਉਗ ਸਕਦੇ ਸੀ ਇਸ ਖੇਤ ਦੇ ਵਿੱਚ ਸਾਰੇ ਗੰਦ ਹੈ ਗਿਆ ਸੋਨੇ ਨੂੰ ਹਾਲੇ ਇੱਕ ਪਾਣੀ ਲੱਗਣਾ ਮੀਂਹ ਤੋਂ ਬਾਅਦ ਹਲਕੀ بارش ਹੋਈ ਸੀ ਪਰੜੇ ਦਾ ਉੱਪਰਲਾ ਹਿੱਸਾ ਚਿਟਾਉਣਾ ਸ਼ੁਰੂ ਹੋ ਗਿਆ ਕਿਸਾਨ ਦੋਸਤੋ ਜਿਸ ਖੇਤ ਦੇ ਵਿੱਚ ਤੁਸੀਂ ਨਦੀਨਾ ਨੂੰ ਮਾਰਨ ਵਾਲੀ ਸਪਰੇਅ ਕਰਨੀ ਹੈ ਉਸ ਖੇਤ ਦੇ ਵਿੱਚ ਚੰਗੀ ਵਧੀਆ ਨਮੀ ਦਾ ਹੋਣਾ ਬਹੁਤ ਜ਼ਰੂਰੀ ਹੈ ਜਿਹੜਾ ਹੁਣ ਇਹਨੂੰ ਪਾਣੀ ਲੱਗਣਾ ਹੈ ਉਹ ਮੈਂ ਫਾਰਮਰ ਭਰਾ ਨੂੰ ਕਿਹਾ ਵੀ ਥੋੜਾ ਪਰੜੇ ਤੇ ਚੜਾ ਕੇ ਲਾਈ ਇਹ ਗਿਲ ਪੂਰੀ ਪ੍ਰੋਪਰ ਬਣ ਜੇ ਕਿਉਂਕਿ ਗਿਲ ਦੇ ਨਾਲ ਹੀ ਇਹ ਗੰਦ ਜਿਹੜੇ ਆ ਦਵਾਈ ਪੈਣ ਤੋਂ ਬਾਅਦ ਚ ਮਰਨੇ ਆ ਸੁਖਾਣ ਦੋਸਤੋ ਐਸ ਸਟੇਜ ਦੇ ਗੰਦ ਤੇ ਜਿੱਡਾ ਜਿੱਡਾ ਮੈਂ ਤੁਹਾਨੂੰ ਦਿਖਾ ਰਿਆ ਹੈ ਐ ਦੀ ਵਿੱਚ ਇੱਕ ਤੇ ਦਵਾਈ ਆਉਂਦੀ ਹੈ ਬਾયર ਦੀ ਲੋਡਿਸ ਟੈਂਬੋ ਟ੍ਰੇਨ ਟੈਕਨੀਕਲ ਨਾੜੋ ਦੇ ਕੰਪਨੀ ਐਂਡ ਤੋਂ ਤੇ ਐਟਰਾਜਨ ਰეკਮੈਂਡੇਸ਼ਨ ਸੀ 500 ਗ੍ਰਾਮ ਪਰ ਜੇ ਆਪਾਂ ਐਟਰਾਜਨ ਦੀ ਮੱਕੀ ਦੇ ਵਿੱਚ ਡੋਜ਼ ਬੇਨੇ ਆ ਤੇ ਉਹ 800 ਗ੍ਰਾਮ ਹੈ ਪਿਛਲੇ ਸਾਲ ਅਸੀਂ 115 ਐਮਐਲ ਟਿੰਬੋ ਦੇ ਨਾਲ 800 ਗ੍ਰਾਮ ਐਟਰਾਜਨ ਦੇ ਵੀ ਟ੍ਰਾਇਲ ਕਾਫੀ ਜਗ੍ਹਾ ਕੀਤੇ ਸੀ ਵਧੀਆ ਨਤੀਜੇ ਆਏ ਸੀ ਤੇ ਜਿਹੜੇ ਖੇਤ ਅੜੀਅਲ ਸੀ ਮੰਲਾ ਜਿਨ੍ਹਾਂ ਦੇ ਵਿੱਚ ਗੰਦ ਬਹੁਤ ਵੱਡਾ ਹੋ ਚੁੱਕਾ ਸੀ ਚਾਹੇ ਉਹ ਪਾਲਕ ਸੀ ਬਾਥੂ ਸੀ ਜਾਂ ਹੋਰ ਤਰ੍ਹਾਂ ਦੇ ਘਾਹ ਸੀ ਉੱਥੇ ਐਟਰਾਜਨ ਅਸੀਂ ਕਿਲੋ ਵੀ ਪਵਾਈ ਹੈ ਤੇ ਪਾਣੀ ਦੀ ਡੂਜ਼ ਰੱਖੀ ਸੀ 150 ਲੀਟਰ ਲੀਟਰ ਪਰ ਏਕੜ ਪਾਣੀ ਵੀ ਆਪਾਂ 150 ਲੀਟਰ ਲਵਾਇਆ ਸੀ ਹੁਣ ਇੱਕ ਤੇ ਕਿਸਾਨ ਦੋਸਤ ਹੋ ਗਿਆ ਲੋੜਿਸ ਬਾਈ ਨੇਮ ਮਾਰਕੀਟ ਦੇ ਵਿੱਚੋਂ ਤੁਹਾਨੂੰ ਮਿਲ ਜਣਾ ਹੈ ਇੱਕ ਅਡਾਮਾ ਦਾ ਹਸਟਰ ਦੇ ਨਾਮ ਤੇ ਤੁਹਾਨੂੰ ਚੰਬਲ ਦਾ ਮਿਲ ਜਣਾ ਹੈ ਸ਼ੈਨ ਟੈਂਪੋ ਦੇ ਨਾਮ ਤੇ ਟਾਟਾ ਰੈਲਿਸ ਦਾ ਮਿਲ ਜਣਾ ਹੈ ਗੋਦਰੀਜ਼ ਕੋਲ ਵੀ ਹੈਗਾ ਇਨਸੈਕਟੀਸੈਡ ਕੋ ਵੀ ਹੈਗਾ ਧਾਨੂਕਾ ਕੋ ਵੀ ਹੈਗਾ ਇਹ ਟੈਕਨੀਕਲ ਜਨਰਿਕ ਹੋ ਗਿਆ ਹੈ ਤਕਰੀਬਨ ਇੰਡੀਅਨ ਬੇਸ ਚੰਗੀਆਂ ਸਾਰੀਆਂ ਕੰਪਨੀਆਂ ਕੋਲ ਹੀ ਇਹ ਟੈਕਨੀਕਲ ਹੈਗਾ ਮੇਰੇ ਖਿਆਲ ਨਾਲ ਜਿਹੜੇ ਵੀ ਦੁਕਾਨਦਾਰ ਕੋ ਤੁਸੀਂ ਜਾਣਦੇ ਹੋਗੇ ਮਾਰਕੀਟ ਦੇ ਵਿੱਚ ਉਸ ਦੁਕਾਨਦਾਰ ਭਰਾ ਕੋ ਤੁਹਾਨੂੰ ਇਹ ਦਵਾਈ ਕਿਸੇ ਨਾ ਕਿਸੇ ਚੰਗੀ ਕੰਪਨੀ ਦੀ ਮਿਲ ਜਾਣੀ। ਥੋੜੀਆਂ ਸਾਵਧਾਨੀਆਂ ਜਿੱਦਾਂ ਤੁਸੀਂ ਇਹ ਸਪਰੇਅ ਕਰਨ ਜਿਹੜਾ ਲਾਗੇ ਕਿਸੇ ਦਾ ਛਟਾਲਾ ਹੋਵੇ, ਜੁਵੈਨ ਹੋਵੇ, ਕੋਈ ਸਬਜ਼ੀ ਹੋਵੇ, ਉਹਨੂੰ ਬਚਾ ਕੇ ਰੱਖਿਓ। ਕੋਸ਼ਿਸ਼ ਤੇ ਕਰਿਓ ਵੀ ਇਹ ਕਣਕ ਤੇ ਵੀ ਨਾ ਪਵੇ। ਬਲ ਸੇਫ ਤਰੀਕੇ ਨਾਲ ਕਰਿਓ ਵੀ ਆਪਣਾ ਜਿੱਥੇ ਮੱਕੀ ਦੇ ਵਿੱਚੋਂ ਆਪਾਂ ਦੀਨ ਖਤਮ ਕਰਨਾ ਹੈ ਉੱਥੇ ਆੜ ਗਵਾੜ ਦਾ ਜਾਂ ਆਪਣੀ ਕਿਸੇ ਹੋਰ ਫਸਲ ਦਾ ਨੁਕਸਾਨ ਵੀ ਨਹੀਂ ਕਰਨਾ। ਸੋ ਡੋਜ ਸਾਣ ਦੋਸਤੋ ਉਡਾਮਾ ਦਾ ਹਸਟਰੀ ਲੈ ਲੋ 115 ਐਮ ਐਲ 1 ਏਕੜ ਦੀ ਡੋਜ਼ ਰਹੇਗੀ ਨਾਲ ਜੇ ਤੇ ਤੁਹਾਡੇ ਖੇਤ ਦੇ ਵਿੱਚ ਚੌੜੇ ਪੱਤੇ ਵਾਲੇ ਗੰਦ ਕਾਫੀ ਵੱਡੇ ਐ ਫਿਰ ਐਟਰਾਜਨ ਦੀ ਡੋਜ਼ ਕਿਲੋ ਰਹੇਗੀ ਜੇ ਨਾਰਮਲ ਐ ਛੋਟੀ ਵਸਤਾ ਦੇ ਵਿੱਚ ਫਿਰ ਤੁਸੀਂ 750 ਗ੍ਰਾਮ 800 ਗ੍ਰਾਮ ਵੀ ਪਾ ਸਕਦੇ ਜੀ ਦੋ ਦਵਾਈਆਂ ਦਾ ਘੋਲ ਅਲੱਗ-ਅਲੱਗ ਦੋ ਵਕਰੀਆਂ-ਵਕਰੀਆਂ ਬਾਡੀਆਂ ਚ ਕਰਨਾ ਫਿਰ ਭਾਵੇਂ ਤੁਸੀਂ ਵੱਡੀ ਟੈਂਕੀ ਦੇ ਵਿੱਚ ਪਾ ਲੋ ਡਰਾਮੇ ਚ ਪਾ ਲੋ ਟਰੈਕਟਰ ਵਾਲੇ ਪੰਪ ਨਾਲ ਕਰਦੇ ਜੇ 25 ਲੀਟਰ ਵਾਲੇ ਪੰਪ ਨਾਲ ਕਰਦੇ ਜੀ ਉਹ ਤੁਹਾਡੀ ਪ੍ਰੈਕਟਿਸ ਤੇ ਡਿਪੈਂਡ ਕਰਦਾ ਜਿਸ ਦਿਨ ਬਹੁਤ ਜ਼ਿਆਦੀ ਸਪੀਡ ਚ ਹਵਾ ਵਗਦੀ ਹੋਵੇ ਉਹ ਦਿਨ ਵੀ ਕਿਸਾਨ ਦੋਸਤੋ ਸਪਰੇਅ ਨੂੰ ਇਗਨੋਰ ਕਰਿਓ ਨਾ ਕਰਿਓ ਜਾਂ ਫਿਰ ਜਿਹੜੇ ਹੱਥ ਵਾਲੇ ਕਾਟ ਨੋਜ਼ਲ ਵਾਲੇ ਪੰਪਾਉਂਦੇ ਉਹਨਾਂ ਨਾਲ ਕਨਾਲ ਦੀ ਇੱਕ ਟੈਂਕੀ 120 ਲੀਟਰ ਕਿਲੇ ਦਾ ਪਾਣੀ ਬੰਦਾ ਉਹਨਾਂ ਨਾਲ ਕਰ ਲਿਓ ਕੱਟ ਦਾ ਮੂੰਹ ਨੋਜ਼ਲ ਦਾ ਮੁੱਜ਼ਮੀਲ ਆ ਉਹਦੇ ਦੇ ਬਰਾਬਰ ਰੱਖ ਕੇ ਜਿੰਨਾ ਕੋ ਥਾਂ ਕੱਢਦੀ ਉਹਨਾਂ ਥਾਂ ਲਈ ਜਾਓਗੇ ਤੇ ਲਗਭਗ ਅਠਾ ਟੈਂਕੀਆਂ ਦੇ ਨਾਲ 1 ਏਕੜ ਸਪਰੇਅ ਕਵਰ ਹੋ ਜਾਂਦੀ ਹੈ ਖੇਤ ਦੇ ਵਿੱਚ ਵਧੀਆ ਨਮੀ ਦਾ ਹੋਣਾ ਬਹੁਤ ਜ਼ਰੂਰੀ ਹੈ ਸਪਰੇਅ ਧੋਪੀਲਾ ਉਸੇ ਖੇਤ ਦੇ ਵਿੱਚ ਸਪਰੇਅ ਲੈ ਕੇ ਜਾਇਓ ਜਿਹਨੂੰ ਤੁਸੀਂ ਪਾਣੀ ਲਾ ਲਿਆ ਪਾਣੀ ਲਾਉਣ ਤੋਂ ਬਾਅਦ ਜਦੋਂ ਪੈੜੀ ਹਲਕਾ ਬੱੱਤਰ ਬਣਾਉਣ ਲੱਗਦੀ ਹੈ ਵੀ ਤੁਸੀਂ 10 ਪੈਰ ਪਰੜੇ ਦੇ ਉੱਤੇ ਤੁਰੋ ਤੇ ਦਸਾਂ ਦੇ ਵਿੱਚੋਂ ਘੱਟਸੂ ਘੱਟ ਪਰੜੇ ਤੇ ਤੁਹਾਡੇ ਪੈਰ ਨੂੰ ਪੰਜੀ ਥਾਈ ਮਿੱਟੀ ਜ਼ਰੂਰ ਲੱਗੇ ਤੇ 25-30 ਪੈਰਾਂ ਦੇ ਬਾਅਦ ਭਾਵੇਂ ਇੱਕ ਪੈਰ ਖੋਪਦਾ ਵੀ ਜਾਵੇ ਉਸ ਬੱਤਰ ਦੇ ਵਿੱਚ ਸਪਰੇਅ ਕੀਤੇਆਂ ਨਤੀਜੇ ਜ਼ਿਆਦਾ ਮਿਲਦੇ ਹੈ ਹੋਰ ਵੀ ਟੈਕਨੀਕਲ ਹੈਗੇ ਐ ਦਵਾਈਆਂ ਹੈਗੀਆਂ ਜਿੱਦਾਂ ਸਜੈਂਟਾ ਦਾ ਕੈਲਰੀਕ ਐਕਸਟਰਾ ਅ ਅਡਾਮਾ ਦਾ ਹੌਰਚ ਐ ਇੱਕ ਅਲੱਗ ਟੈਕਨੀਕਲ ਹੈ ਦੀ ਡੋਜ਼ 1400 ਐਮਐਲ ਪ੍ਰਤੀ ਏਕੜ ਹੈ ਪਾਣੀ ਤੁਸੀਂ ਉਥੇ ਵੀ 150 ਐਮਐਲ ਹੀ ਯੂਜ਼ ਕਰਨਾ ਹੈ ਪਰ ਕਿਸਾਨ ਦੋਸਤੋ ਉਹ ਦਵਾਈ ਬਿਲਕੁਲ अर्ਲੀ ਸਟੇਜ ਦੇ ਵਿੱਚ ਜਿੱਥੇ ਹਾਲੇ ਕੱਖ ਜਨਮ ਲੈ ਕੇ ਇੱਕ ਦੋ ਤਿੰਨ ਹੱਦ ਚਾਰ ਪੱਤੇ ਦਾ ਹੈ ਚਾਹੇ ਕਿਸੇ ਵੀ ਤਰ੍ਹਾਂ ਦਾ ਤਕੀਬਨ ਸਾਰੇ ਤਰ੍ਹਾਂ ਦੇ ਨਦੀਨਾਂ ਨੂੰ ਉਹ ਵੀ ਮਾਰ ਲੈਂਦੀ ਹੈ ਪਰ ਉਹ ਬਿਲਕੁਲ अर्ਲੀ ਸਟੇਜ ਦਾ ਹਰਬੀਸਾਈਡ ਜੀ ਮਤਲਬ ਸ਼ੁਰੂਆਤੀ ਦੌਰ ਦੇ ਵਿੱਚ ਮੱਕੀ ਉਗਾ ਹੀ ਹੈ ਗੰਧ ਕੋਈ ਨਹੀਂ ਹੈਗਾ ਤੁਸੀਂ ਪਹਿਲਾ ਪਾਣੀ ਲਾਇਆ ਕੋਈ ਗੰਧ ਨਹੀਂ ਉੱਗਿਆ ਦੂਜਾ ਪਾਣੀ ਲਾਇਆ ਨੋਰਮਲ ਇਕਾ ਦੁਕਾ ਤਿਕਾ ਕੋਈ ਗੰਧ ਉੱਗਿਆ ਤੇ ਜਿਆਦਾਤਰਾਂ ਦੇ ਸਾਰੇ ਤਰ੍ਹਾਂ ਦੇ ਗੰਧ ਹੀ ਆ ਤੁਸੀਂ ਉਹਨੂੰ ਬਿਲਕੁਲ ਰੀਲੀਸ ਸਟੇਜ ਦੇ ਵਿੱਚ ਜਿੱਦਾਂ ਮੰਨ ਲਓ ਛੋਟਾ ਛੋਟਾ ਬਾਥੂ ਹੋਵੇ ਛੋਟਾ ਛੋਟਾ ਕਾ ਹੋਵੇ ਛੋਟੀ ਛੋਟੀ ਪਾਲਕ ਹੋਵੇ ਮੈਣਾ ਹੋਵੇ ਛੋਟੇ ਛੋਟੇ ਗੰਧ ਨੂੰ ਉਹ ਕਵਰ ਕਰਦੇ ਜਿਆਦੇ ਵੱਡੇ ਗੰਧ ਨੂੰ ਤੁਸੀਂ ਕਵਰ ਕਰਨ ਲਈ ਹਸਟਰ ਲੌਡਿਸ ਮਲੋ ਟੈਂਬੂ ਟ੍ਰੇਨ ਹੀ ਵਰਤ ਸਕਦੇ ਜੇ ਜਿਹੜੀ ਵੀ ਕੋਈ ਤੁਹਾਨੂੰ ਤੁਹਾਡੇ ਜੁੜੇ ਦੁਕਾਨਦਾਰ ਭਰੋਸੇ ਨਾਲ ਦਵਾਈ ਦਿੰਦਾ ਭੀ ਹਾਂ ਇਹ ਕੰਪਨੀ ਦੀ ਦਵਾਈ ਵਧੀਆ ਕੰਮ ਕਰੂਗੀ ਉਹਦੇ ਕੋ ਲੈ ਕੇ ਤੁਸੀਂ ਪਾ ਸਕਦੇ ਜੇ ਬਾਕੀ ਬੜਾ ਮਹਿੰਗਾ ਨਾ ਖਰੀਦਿਓ ਕਿਉਂਕਿ ਇਸ ਵਾਰ ਕਾਫੀ ਰੇਟ ਸਹੀ ਹੋਏ ਆ ਮੇਰੇ ਖਿਆਲ ਨਾਲ ਤੁਸੀਂ ਮਾਰਕੀਟ ਦੇ ਵਿੱਚ ਲੋੜ ਇਸ ਹੀ ਲੈਣ ਜਾਓਗੇ ਤੇ ਐਵਰੇਜ 1.2400 ਕਿਸੇ ਨੂੰ 20 ਰੁਪਏ ਘੱਟ ਮਿਲ ਜੂ ਕਿਸੇ ਨੂੰ 20-30 ਰੁਪਏ ਵੱਧ ਮਿਲ ਜੂਗੀ ਇੱਥੇ ਇੱਕ ਤੁਹਾਨੂੰ ਮਿਲ ਜਾਣੀ ਹੈ ਇਹ ਵੀ ਮੈਂ ਤੁਹਾਨੂੰ ਕਾਹ ਦੱਸਿਆ ਹੈ ਕਿ ਮੈਨੂੰ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਕਿਹਾ ਬਾਲ ਸਾਹਿਬ ਤੁਸੀਂ ਦਵਾਈਆਂ ਦੇ ਸਾਨੂੰ ਰੇਟ ਵੀ ਦੱਸ ਦਿਆ ਕਰੋ ਕਈ ਵਾਰ ਦਵਾਈਆਂ ਸਾਨੂੰ ਮਹਿੰਗੀਆਂ ਮਿਲਦੀਆਂ ਸੋ ਮੈਂ ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ ਵੀ ਜੈਨੂਅਲ ਜੇ ਰੇਟ ਦੇ ਵਿੱਚ ਕਿਉਂਕਿ ਨਗਦ ਦੀ ਮਾਰਕੀਟ ਨਾ ਆਧਾਰ ਕਰੋ ਨਾ ਆਧਾਰ ਦਿਓ ਬੜਾ ਕਿਉਂਕਿ ਆਧਾਰ ਬੋੜਦਾ ਨਹੀਂ ਕਿਹਦਾ ਵੀ ਕੈਸ਼ ਵਾਲੇ ਜ਼ਿਮੀਦਾਰਾਂ ਦਾ ਉਹ ਚੇਚਾ ਧਿਆਨ ਰੱਖੋ ਜਿਹਨੇ ਪਾਕਟ ਚ ਪੈਸੇ ਪਾ ਕੇ ਆਉਂਦੇ ਆ ਸੋ ਕਿਸਾਨ ਭਰਾਓ ਸਾਢੇ 2400 2400 ਦੇ ਕਰੀਬ ਤੁਹਾਨੂੰ 20 ਰੁਪਏ ਵੱਧ ਜਾਂ 20 ਰੁਪਏ ਘਟ ਰੌਡਿਸ ਵੀ ਮਿਲ ਜਾਣਾ 22 2300 ਦੇ ਵਿੱਚ ਹਸਟਰ ਮਿਲ ਜੇਗਾ 10 20 ਰੁਪਏ ਉੱਪਰ ਥੱਲੇ ਕਿਤੇ ਵੀ ਹੋ ਸਕਦੇ ਆ ਹੋਰ ਵੀ ਕੰਪਨੀਆਂ ਦੇ ਰੇਟ ਤੁਹਾਨੂੰ ਜੈਨੂਲ ਮਿਲ ਸਕਦੇ ਆ ਜਿੱਥੋਂ ਵੀ ਇਹ ਟੈਕਨੀਕਲ ਚੰਗੀ ਕੰਪਨੀ ਦਾ ਤੁਹਾਨੂੰ ਸਸਤੇ ਰੇਟ ਦੇ ਵਿੱਚ ਮਿਲਦਾ ਤੁਸੀਂ ਲੈ ਕੇ ਕਰ ਸਕਦੇ ਜੇ ਐਟਰਾਜਨ ਵੀ ਤੁਹਾਨੂੰ 400 ਰੁਪਏ ਤੋਂ ਲੈ ਕੇ 500 ਰੁਪਏ ਤੱਕ ਅਲੱਗ-ਅਲੱਗ ਕੰਪਨੀਆਂ ਦੀ ਮਿਲਣੀ ਹੈ ਐਟਰਾਜਨ ਦੀ ਡੋਜ਼ ਵੀ ਮੈਂ ਤੁਹਾਨੂੰ ਦੱਸਤੀ ਹੈ 750 ਗ੍ਰਾਮ ਤੋਂ 1 ਕਿਲੋ ਟੈਂਬੋ ਦੀ ਡੋਜ਼ 115 ਐਮਐਲ 1 ਕਿਲੋ ਦੇ ਹੋਰ ਚ ਜਾਂ ਹਾਸਟਰ अर्ਲੀ ਸਟੇਜ ਦਾ ਜਿਹੜਾ ਟੈਕਨੀਕਲ ਆ ਜਿੰਨਾ ਛੋਟਾ ਛੋਟਾ ਗੰਦ ਮਾਰਨਾ ਉਹ 1400 ਐਮਐਲ ਪ੍ਰਤੀ ਏਕੜ ਤਾ ਨੂੰ ਮਿਲਣਾ ਹੈ ਉਹ ਵੀ ਮੇਰੇ ਖਿਆਲ ਦੇ ਨਾਲ 1300 ਤੋਂ ਲੈ ਕੇ 1450 ਦੇ ਵਿੱਚ ਵਿੱਚ ਅਲੱਗ ਅਲੱਗ ਕੰਪਨੀਆਂ ਦਾ ਤੁਹਾਨੂੰ ਮਿਲ ਜਾਣਾ ਅੱਜ ਦੀਆਂ ਇਹਨੀਆਂ ਹੀ ਬੇਨਤੀਆਂ ਹਨੌਰੀ ਤੇ ਸ਼ੰਭੂ ਬਾਰਡਰ ਤੇ ਕਿਸਾਨ ਭਰਾ ਐਮਐਸਪੀ ਦੀ ਮੰਗ ਨੂੰ ਲੈ ਕੇ ਹੱਕੀ ਮੰਗਾਂ ਨੂੰ ਲੈ ਕੇ ਮੋਰਚਾ ਲਾ ਕੇ ਬੈਠੇ ਆ ਸੋ ਕਿਸਾਨ ਦੋਸਤੋ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰੀਏ ਸਰਕਾਰ ਤੇ ਦਬਾਅ ਬਣਾ ਕੇ ਆਪਣੀ ਹੱਕੀ ਮੰਗਾਂ ਦੀ ਪ੍ਰਾਪਤੀ ਲਈ ਜਿੰਨੇ ਤੁਸੀਂ ਉਪਰਾਲੇ ਕਰ ਸਕਦੇ ਜੇ ਕਰਕੇ ਉਹਨਾਂ ਕਿਸਾਨ ਭਰਾਵਾਂ ਦੀ ਮਦਦ ਕਰੋ ਐਮਐਸਪੀ ਤੇ ਫਸਲਾਂ ਵਿਕਣ ਗਈਆਂ ਤੇ ਜ਼ਿਮੀਂਦਾਰ ਭਰਾ ਦਾ ਜੀਵਨ ਪੱਧਰ ਉੱਚਾ ਹੋਏਗਾ ਅੱਜ ਦੀਆਂ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਿਓ ਸਤ ਸਤੋ ਸਤੋ ਮੈਂ ਆਪਣੀ ਗੱਲ ਤੜ ਤੱਕ ਪਹੁੰਚਾਉਣ ਲਈ YouTube ਤੇ ਬਾਲ ਖੇਤੀ ਛੱਜਲਵੱਡੀ ਦੇ ਨਾਮ ਦਾ ਚੈਨਲ ਸ਼ੁਰੂ ਕੀਤਾ ਹੈ ਕਿਸੇ ਵੀ ਫਸਲ ਸੰਬੰਧੀ ਤੁਹਾਨੂੰ ਕੋਈ ਵੀ ਰਿਕੁਐਰੀ ਜਾਣਕਾਰੀ ਚਾਹੀਦੀ ਹੋਵੇ ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ ਮੈਂ ਕੋਸ਼ਿਸ਼ ਕਰੂੰਗਾ ਗੁਰਨਾਨਕ ਸਾਹਿਬ ਨੇ ਜਿੰਨੀ ਬੁੱਧ ਦਿੱਤੀ ਹੈ ਉਸ ਬੁੱਧ ਦੇ ਅਨਸਾਰ ਤੁਹਾਡੀ ਉਸ ਫਸਲ ਦਾ ਕੋਈ ਜੋਗ ਹਾਲ ਮੇਰੇ ਕੋ ਹੋਇਆ ਤੇ ਮੈਂ ਤੁਹਾਡਾ ਨਾਲ ਜਰੂਰ ਸਾਂਝਾ ਕਰੂੰਗਾ ਮੇਰਾ ਨੰਬਰ 9216099988 ਮੈਨੂੰ ਤੁਸੀਂ ਕਾਲ ਕਰਕੇ ਮੇਰੇ ਨਾਲ ਸੰਪਰਕ ਕਰ ਸਕਦੇ ਜੀ ਕੋਈ ਅੜੀਆਲ ਖੇਤ ਹੋਵੇ ਕੋਈ ਅੜੀਆਲ ਫਸਲ ਹੋਵੇ ਜਿੱਥੇ ਤੁਹਾਡਾ ਬਿਲਕੁਲ ਝਾੜ ਨਾ ਬਣਦਾ ਹੋਵੇ ਝਾੜ ਵਾਧਾ ਨਾ ਹੋਵੇ ਉਦੋਂ ਹੀ ਤੁਸੀਂ ਅਚੇਚੇ ਤੌਰ ਤੇ ਮੈਨੂੰ ਯਾਦ ਕਰ ਸਕਦੇ ਜੇ ਅੱਜ ਦੀਆਂ ਇਨੀਆਂ ਬੇਨਤੀਆਂ ਪ੍ਰਵਾਨ ਕਰਿਓ ਗੁਰੂ ਫਤੇ ਪ੍ਰਵਾਨ ਕਰਨੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ